ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰੇ ਭਰਾਵਾਂ ਨੂੰ। ਲਓ ਜੀ, ਮੁਰਗੀ ਨੂੰ ਆਪਾਂ ਰੋਟੀਆਂ ਰੱਖਤੀਆਂ ਉਰੇ, ਖਾ ਲਵੇ। ਇਹਨੂੰ ਖੋਲਾਂਗੇ ਬਾਅਦ ਚ, ਜਾਂ ਨੂੰ ਉੱਧਰ ਚੱਲਦੇ ਆ। ਬੱਚੇ ਹੁਣੇ ਬਿਠਾ ਕੇ ਹੀ ਹਟਿਆ ਦੋ, ਆਹ ਵਿੱਚ ਚਾਰ ਬੱਚੇ, ਦੋ ਆਪਾਂ ਉਡਾਉਣੇ ਆ ਬੱਚੇ ਹੁਣ। ਉਹ ਪਾ ਦਈਏ ਜਾਲ 'ਚ। ਲਓ ਜੀ, ਆਹ ਪਾਤੇ ਇਹ 'ਚ ਦੋ ਆਪਾਂ ਖੱਟੀਆਂ ਦੇ ਪਾਤੇ ਜਿਹੜੇ ਤੁਹਾਨੂੰ ਦਿਖਾਏ ਨੇ ਕੱਲ, ਇੱਕ ਉੱਤੇ ਬੰਨਤਾ ਚਿੱਟੀਆਂ ਦਾ। ਹੋਰ ਪਾ ਦਈਏ ਜੀ। ਚਲਾ ਲਾ ਵੀਡੀਓ, ਚੱਲ ਪਈ। ਲਿਆ ਵੀਰੇ, ਤੁਹਾਨੂੰ ਆਹ ਦਿਖਾਉਣਾ ਜਾਨਵਰ ਜਿਹੜਾ ਆਪਣਾ ਸਰਫਰ ਆ, ਅੱਜ ਆਹ ਹੈਗੇ ਜ਼ਿਆਦਾ ਕਰ ਲੈ। ਇਹ ਥੱਲਿਓਂ ਪੱਟਦੇ ਸੀ ਇਹਦੇ, ਆਦੇ ਪੱਲੇ ਦੇ ਖੰਭ ਆਹ ਸਾਰੇ ਪੱਟਦੇ ਸੀ ਆਪਾਂ। ਹਲੇ ਆਉਂਦੇ ਨੇ, ਆਏ ਨਹੀਂ ਪੂਰੇ। ਆਹ ਦੇ ਇਹਨਾਂ ਦਾ ਕਰਤਾ ਹੱਲ ਤਾਂ ਫੇਰ ਵੀ ਚੱਲ ਥੱਲਿਓਂ, ਪਰ ਐਤਕੀ ਬਣੇ ਹੋਏ ਨੇ ਬਾਈ ਕਬੂਤਰ ਆਪਣੇ। ਆਦੇ ਹੱਥ ਲਾ ਕੇ ਦਿਖਾ ਦੇ ਸਮਰ, ਜੇ ਨਾ ਲੋਟ ਆਊ। ਲਓ ਜੀ, ਬਾਕੀ ਰੱਬ ਰੱਖੇ ਸੁੱਖ। ਲੈ ਇਹਨੂੰ ਬੰਦ ਮਾ ਵੀਰੇ। ਲਓ ਜੀ, ਇਹ ਸਰਫਰ ਆ ਵੀਰੇ, ਪਹਿਲੀ ਕੰਨੀ ਝਾੜ ਗਿਆ ਹੁਣ ਇਹ, ਅਸੀਂ ਤਾਂ ਪਹਿਲਾਂ ਕੱਢ ਲੈਣਾ ਇਹਨੂੰ। ਅੱਜ ਉੱਤੇ ਬੰਨਦਾ ਮੈਂ ਇਹਦੇ। ਇਹ ਵੀ ਪੱਟੇ ਦੀ ਵੀਰੇ ਸਾਰਾ ਥੱਲੇੋਂ, ਆਹ ਵੀ ਪੱਟਿਆ ਸੀਗਾ। ਲੈ ਇੱਕ ਮੈਨੂੰ ਬੰਨ ਦੇਣ ਦੋ ਮਾੜਾ ਜਿਹਾ। ਇਧਰੋਂ ਕੰਨੀ ਝਾੜ ਗਿਆ ਇਹ ਪਹਿਲੀ ਪਹਿਲੀ, ਹੁਣ ਐਵੇਂ ਹੀ ਕੱਢ ਹੋਊ, ਸਾਨੂੰ ਐਵੇਂ ਹੀ ਕੱਢਣਾ ਪੈਣਾ। ਹਾਂ, ਬੰਦ ਕਰ ਲਾ ਸਮਰ ਮਾੜਾ ਜਿਹਾ। ਆਹ ਦੋ ਪੱਟਣੇ ਨੇ ਵੀਰੇ ਕਬੂਤਰ ਦੋਏ, ਅੱਜ ਇਹ ਪੱਟ ਦੇਣਗੇ ਜਵਾਕ। ਇਹਦੇ ਤਾਂ ਉਤਲੇ ਵੀ ਪੱਟਣੇ ਨੇ ਅਮਨ, ਆਹ ਸਾਰੇ ਖਰਾਬ ਨੇ। ਆਹ ਦੇ ਵੀਰੇ ਇੱਕਣ ਬਰੀਕ ਖੰਭ ਆਉਂਦੇ ਨੇ। ਆਹ ਦੇ, ਆਹ ਦੇਖੋ ਕਿੰਨੇ ਮਾੜੇ ਆਏ ਨੇ ਖੰਭ। ਤੇ ਆਹ ਸਹੀ ਆ, ਇਹਦਾ ਪੱਲਾ ਦੇਖੋ ਲੈ, ਆਹ ਪੱਲਾ ਅਸਲੀ। ਹਾਲਾਂਕਿ ਖੁਰਾਕ ਦੋਹਾਂ ਨੂੰ ਇੱਕੋ ਪੈਂਦੀ ਆ, ਪਤਾ ਨਹੀਂ ਕੀ ਚੱਕਰ ਆ। ਇਹ ਪੱਟਣੇ ਨੇ, ਲਿਓ ਜੀ। ਅਮਨ ਬਾਹਰਲੀਆਂ 10 10। ਹਾਂ, ਬਿਨਾਂ ਰੰਗ ਵਾਲਾ ਇਹ ਪ੍ਰਿੰਸ। ਉਹ ਆਹ ਨੇ ਦੋ ਭਰਾ, ਦੋਏ ਪੱਟਣ ਵਾਲੇ ਨੇ ਵੀਰੇ। ਇਹ ਥੱਲਿਓਂ ਐਂ ਲੱਗਦੇ ਨੇ ਜਿਵੇਂ ਭਰੇ ਹੀ ਨਹੀਂ ਹੁੰਦੇ, ਇਹਨਾਂ ਦੀ ਨਸਲ 'ਚ ਇੱਕਣ ਆਹ ਗਾ। ਆਹ ਬਚਿਆ ਤਾਂ ਹੁਣ ਉੱਡਦਾ ਸੀਗਾ। ਆਹ ਪਹਿਲਾ ਦੇ, ਇਹਦੇ ਖੰਭ ਖਰਾਬ ਨੇ ਵੀਰੇ ਥੱਲਿਓਂ ਦੇ।
ਇਹਦੇ ਵੀ ਮਾੜੇ ਮਾੜੇ ਖਰਾਬ ਹੋ ਗਿਆ ਇਹਦੇ। ਦੋਏ ਭਾਈ ਨੇ, ਆਹ ਹੋਰ ਝੋਲੀ ਦਾ, ਆਹ ਹੋਰ ਝੋਲੀ ਦਾ ਹੈ, ਭਾਈ ਨੇ ਕਰਦੇ। ਇੱਕ ਆ ਵੀ ਆਈ, ਇਹ ਕਾਣੇ ਵਾਲਾ ਵੀਰੇ। ਤੇ ਆ ਸ਼ਾਹ ਅੱਖੇ ਦਾ ਪੁੱਤ ਆ, ਸ਼ਾਹ ਅੱਖਾ। ਇਹਦੇ ਦਾਣੇ ਸਾਲੇ ਕਾਹਤੇ ਨਹੀਂ ਖਿੱਚੇ? ਬਾਕੀ ਤਾਂ ਸਾਫ਼ ਬੈਠੇ ਨੇ, ਮਾੜੇ ਜਿਹੇ ਹੀ ਨੇ, ਚੱਲ ਖਿੱਚ ਲਓ। ਇਹ ਵਿੱਚੋਂ ਪੱਟਣਾ ਦੇ ਵੀਰੇ, ਥੱਲੇੋਂ ਖੰਭ ਖਰਾਬ ਨੇ ਇਹਦੇ। ਆਹ ਕੋਲ ਨੂੰ ਕਰਕੇ ਦਿਖਾਈ ਪੁੱਤ। ਆ ਦੇ ਉਹ ਬਾਕੀ ਸਰਫਰ ਹੋ ਗਏ ਕੁਛ ਆ, ਹੁਣ ਰਹਿੰਦੇ ਦੀ ਇਹ ਵੱਟ ਲਾਂਗੇ। ਬਾਹਲਾ ਚੰਗਾ ਕਬੂਤਰ ਆ ਵੀਰੇ ਆਹ, ਇਹ ਜਾਂਦੇ ਨਹੀਂ ਆਪਣੇ। ਇਹਦਾ ਪਿਓ ਦੋ ਬਾਜ਼ੀਆਂ ਛੱਡਿਆ ਤੀ, ਗਿਆ ਨਹੀਂ। ਇੱਕ ਬਾਜੀ 'ਚ ਛੇਵਾਂ ਹਰਿਆ, ਇੱਕ ਬਾਜੀ 'ਚ ਹਿੱਸੇ 'ਚ ਆ ਗਿਆ ਤੀ ਸਾਡਾ। ਦੂਜਾ ਜਾਂ ਤੀਜਾ ਪੈਂਦਾ, ਉਹ ਇਕੱਠੇ ਹੀ ਗਿਰ ਗਏ ਤੀ। ਜ਼ੋਰ ਬਹੁਤ ਲਾਉਂਦੇ ਨੇ ਇਹ। ਲਓ ਜੀ, ਛੱਡਾਂ ਇਹਨਾਂ ਨੂੰ। ਉਂਗਲੀ ਪਰੇ ਰੱਖੀ ਪੁੱਤ ਮਾੜੀ ਜਿਹੀ। ਇੱਕ ਆ ਰਹਿੰਦਾ ਬਾਈ ਚਿੱਟੀਆਂ ਅੱਖਾਂ ਵਾਲਾ। ਆ ਲਓ, ਆ ਜਿਹੜੀ ਇੱਕ ਆਈ ਹੋਈ ਐ, ਇਹ ਨਾ ਪੱਟਿਓ। ਹਾਂ, ਆ ਅੰਦਰਲੀ ਪੱਟ ਦਿਓ ਇਹਦੀ ਇੱਕ, ਜਿਹੜੇ ਖਰਾਬ ਆ ਖੰਭ। ਬਾਕੀ ਆ ਥੱਲਿਓਂ ਸਾਰਾ ਪੱਟਣਾ ਆਹ। ਹਾਂ, ਖਰਾਬ ਨੇ ਇਹਦੇ ਖੰਭ ਆਹ ਦੇ। ਠੀਕ ਆ ਅਮਨ, ਆ ਸਾਰਾ ਪੱਟਣਾ ਥੱਲਿਓਂ। ਇੱਕ ਇੱਕ ਕੰਨੀ ਇਹਦੀ ਆਈ ਹੋਈ ਹੈ ਵੀਰੇ, ਆ ਨਾ ਪੱਟਿਓ। ਆ ਦੇ ਦੋ ਆਉਂਦੀਆਂ ਨੇ ਇੱਧਰੋਂ ਉੱਧਰੋਂ, ਇੱਕ ਆਈ ਹੋਈ ਆ। ਲਓ ਜੀ, ਇਹ ਆਪਣੇ ਚਿੱਟੀਆਂ ਵਾਲੇ ਦਾ ਗਾਹਾਂ ਬਾਈ, ਚੌਥੀ ਪੰਜਵੀਂ ਥਾਂ ਤੇ ਆ ਗਿਆ ਇਹ। ਬਹੁਤ ਬੰਬ ਕਬੂਤਰ ਉੱਡਿਆ ਬਚਾ ਹੁੰਦਾ ਇਹ ਵੀ ਆਪਣੇ ਕੋਲ 2-2, 2:30 2:30 ਵਜੇ ਤੱਕ ਉੱਡਿਆ ਹੋਇਆ। ਪਿਛਲੇ ਸਾਲ ਉਡਾ ਨਹੀਂ ਹੋਇਆ ਆ ਖੰਭਾਂ ਦੇ ਚੱਕਰ 'ਚ, ਹੁਣ ਐਤਕੀ ਉਡਾਵਾਂਗੇ। ਲੈ ਦਿਖਾ ਦੇ ਸਾਹਮਣੇ ਕਿਹੜੇ ਕਿਹੜੇ ਨੇ, ਉਰੇ ਟਾਕੀ 'ਚ ਹੀ ਦਿਖਾ। ਲਓ ਜੀ ਵੀਰੇ, ਆ ਨੇ ਪੱਟਣੇ ਵਾਲੇ ਸੱਤ ਜਾਨਵਰ। ਠੀਕ ਆ, ਚੱਲ। ਬਣਾਣੇ ਰੱਖ ਲਿਆ ਥੈਲਾ ਕੋਲ ਖੰਭਾਂ ਵਾਲਾ
ਅਮਰ ਉੱਤੇ ਬਹਿ।
ਤੇ ਪੱਟਣਗੇ ਹੁਣ। ਤੇ ਜਾਨੂੰ ਮੈਂ ਤੁਹਾਨੂੰ ਇਧਰੋਂ ਦਿਖਾਉਣਾ ਕਿਹੜੇ ਰਹਿ ਗਏ ਪੱਟਣੇ ਵਾਲੇ, ਦੋ ਤਿੰਨ ਹੈਗੇ ਇੱਧਰ ਵੀ। ਬੱਚੇ ਦੇਖੀਏ ਖਾਲੀ ਨੇ,
ਦਾਣੇ ਨੇ।
ਉਡਾ ਦਿੰਦੇ ਆ, ਫਿਰ ਲੈਣਗੇ
ਦਾਣੇ।
ਜੇ ਆਪਣੀ ਕਰਮਾਂ ਚੋਂ ਇਹ ਤਾਂ ਆ ਜਾਣਗੇ।
ਬਾਅਦ ਦੇਖੀ ਜਾਊ।
ਆਓ ਵੀਰੇ, ਆ ਛੱਡਣ ਲੱਗੇ ਆਪਾਂ।
ਡਾ ਦੀਏ ਛੱਡ ਦੇ ਉੱਤੇ।
ਕਾਲੀ ਚਿੱਟੀ ਅੱਖ ਦਾ ਬੱਚਾ, ਅੱਧੀ ਅੱਖ ਕਾਲੀ ਆ ਇਹਦੀ, ਚਿੱਟੀ ਕਰ ਜਾਣੀ ਆ ਪਰ ਇਹਨੇ। ਇਹ ਸਾਫ਼ ਨਹੀਂ ਆਉਂਦੀ, ਉਰੇ ਸਾਫ਼ ਆਉਂਦੀ ਆ ਇਹਦੇ। ਉੱਤੋਂ ਚਿੱਟੀ ਆ, ਥੱਲਿਓਂ ਕਾਲੀ ਆ, ਇਧਰੋਂ ਕਾਲੀ ਆ। ਕਾਲੀ ਚਿੱਟੀ ਅੱਖ ਦਾ ਬਣੂ। ਲਿਆਓ ਜੀ ਛੱਡੀਏ। ਵਾਹਿਗੁਰੂ ਸਤਿਨਾਮ, ਮਾਲਕਾ ਭਲਾ ਕਰ।
ਛੱਡਤੇ ਹੁਣ ਹੱਥੋਂ,
ਹੁਣ ਤਾਂ ਗਏ ਵੀਰੇ, ਚਾੜਤਾ ਪਟਾ।
ਹੁਣ ਤਾਂ ਗਏ, ਚਾੜਤਾ ਪਟਾ। ਕਿੱਧਰ ਗਏ ਦੇਖੀਏ।
ਟਾਈਮ
ਆਹ ਬਹੁਤ ਵਧੀਆ, ਇੱਧਰ ਉੱਡ ਉੱਡ ਬਹਿੰਦੇ ਨੇ। ਆਹ ਆ ਗਏ ਇੱਥੇ,
ਕਿੱਧਰ ਗਏ?
ਆ ਗਏ, ਆ ਗਏ ਵੀਰੇ।
ਲੱਗ ਗਏ, ਲੱਗਾ ਲਾਲ ਡੰਡੇ ਵਾਲਾ ਉਹ ਉਹਨਾਂ ਕੀ ਚੜਦਾ
ਉਹ ਚੜਦਾ ਡੰਡੇ ਵਾਲਾ ਬਣ ਬਣ ਕੇ ਵੱਧ ਵੱਧ ਕੇ। ਲਿਆਓ ਜੀ ਭਰਾ, ਹੁਣ ਕਰੀਏ ਕੰਮ ਕਾਰ। ਤੇ ਅੱਜ ਉੱਪਰ ਹੋਏ ਨੇ ਕਬੂਤਰਾਂ ਦੇ ਆਲੇ ਦੁਆਲੇ।
ਲਾ ਲਈ,
ਛਤਰੀ ਲਾ ਦਿਓ ਵੱਡੀ ਅਮਨ।
ਲਾ ਲੈਣੀ ਆ ਫਿਰ ਤਾਂ ਹਜੇ ਥੋੜੀ ਪੈ ਗਈ। ਇਹ ਟਾਈਮ ਕਿੰਨਾ ਹੋ ਗਿਆ?
ਆਹ ਪੱਟਣੇ ਨੇ ਜੀ ਸਾਰੇ, ਆਪਾਂ ਦਿਖਾਏ ਵੀ ਨੇ। ਉਹ ਟੂਸਿਆਂ ਵਾਲੇ ਦੇ ਖੰਭ ਗੱਭੇ ਅੰਦਰੋਂ ਅੰਦਰੋਂ ਹੀ ਪੱਟਣੇ ਨੇ। ਹਾਂ, ਆ ਗਏ ਬਾਹਰ ਦੁਬਾਰਾ, ਬਿਠਾ ਲਏ ਬੱਚੇ। ਤੇ ਹੁਣ ਕੱਟਦੇ ਆ ਬਦਾਮ। ਲੱਗ ਗਏ ਪਹਿਲਾਂ ਹੀ ਪਾਉਣ ਬੱਚਿਆਂ ਨੂੰ। ਓਏ ਓਏ, ਤੁਸੀਂ ਸਾਲ ਕਿਵੇਂ ਚੰਬੜੇ ਪਏ ਹੋ, ਤੁਹਾਨੂੰ ਬਦਾਮ ਖਿਲਾਉਣੇ ਤੁਸੀਂ ਹੋਰੇ ਪਾਸੇ ਹੈਂ। ਚੱਲ ਚੱਲ,
ਪਰੇ ਆ ਜਾ।
ਨਾ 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 ਨਾ। ਲਿਆਓ ਜੀ, ਖੋਲੀਏ ਖੁੱਡਾ। ਵਾਹਿਗੁਰੂ ਸਤਨਾਮ, ਮਾਲਕਾ ਸਭ ਦਾ ਭਲਾ ਕਰੀ। ਲਓ ਜੀ ਵੀਰੇ, ਬਿੱਠਾਂ ਲਾਲ ਏ ਲਾਲ ਖੁੱਡਾ ਸਾਰਾ। ਰੋੜੀ ਪਾਉਣ ਲੱਗ ਗਏ ਹੁਣ ਕਈ ਦਿਨ ਦੇ ਆਪਾਂ। ਤੇ ਉਹ ਰਹਿੰਦੀ ਹਲ ਤਾਂ ਤੇਰੀ ਭੂਰੀਆਂ ਕੰਤਾਂ ਵਾਲੀ ਕਬੂਤਰੀ ਅਮਨ,
ਆ ਉਹ ਵੀ ਬੱਚਾ ਰਹਿੰਦਾ
ਉਹ ਪੱਟਣ ਉਹ ਰਹਿੰਦੀ ਆ ਇੱਕ
ਕਾਲੀ ਪੱਟੀ ਵਾਲਾ।
ਕਾਲੀ ਫੱਟੀ ਵਾਲਾ, ਇੱਕ ਆ ਪੇਟੀ ਵਾਲੀ ਕਬੂਤਰੀ ਰਹਿੰਦੀ ਆ। ਤੇ ਹੋਰ ਕਿਹੜਾ ਰਹਿੰਦਾ ਉਹਨਾਂ ਚੋਂ? ਹੋਰ ਤਾਂ ਪੱਟੇ ਨੇ, ਇੱਕੋ ਸ਼ਾਹ ਅੱਖਾਂ ਬਚਾ ਰਹਿੰਦਾ। ਆ ਚਿੱਟੀਆਂ ਵਾਲੇ ਦੇ ਰੰਗ ਲਾ ਦਈਏ ਯਾਰ, ਜਿਹੜਾ ਆਪਾਂ ਬੱਚਾ ਪਿਓਰ ਕਢਾ ਕੇ ਰੱਖਿਆ ਬੜੇ ਕਬੂਤਰ ਦਾ।
ਆਹੋ,
ਕਿੱਥੇ ਆ ਯਾਰ ਉਹ?
ਇੱਥੇ ਫਿਰਦਾ ਜਾਓ ਜਾਣਾ।
ਕਿੱਧਰ ਗਿਆ? ਹਾਂ, ਚਿੱਟੀਆਂ ਦਾ ਉਹ ਬੈਠਾ ਪਰੇ ਹੋਰ। ਲਿਆਓ ਵੀਰੇ, ਰੰਗ ਲਾਈਏ ਅੱਜ ਬੱਚਿਆਂ ਦੇ ਇਹਨਾਂ ਦੇ। ਉਹ ਬੈਠਾ ਥੱਲੇ ਨਹੀਂ, ਉਹ ਉਹਦੇ ਬੈਠਾ ਉੱਤੇ ਵਿੰਗੀ ਚੁੰਝ ਵਾਲਾ। ਆਹ ਖੱਟੀਆਂ ਵਾਲਾ ਦਿਖਾਉਣਾ ਤੁਹਾਨੂੰ, ਘੈਂਟ ਚੋਪਰ ਆਪਣਾ। ਆ ਬੈਠਾ। ਹਾਂ ਹਾਂ ਹਾਂ, ਆ ਨੀਲਾ ਤਾਂ ਫਿਰ ਆਪਾਂ ਰੱਖੇ ਲਿਆ, ਬਾਈ ਨੇ ਲਿਆਣਾ ਤੇ ਗਜਾਇਆ ਵੀ ਨੀਗਾ। ਆ ਬੈਠਾ ਟੀਰਾ, ਇੱਕ ਅੱਖ 'ਚ ਇਹਦੇ ਟੀਰ ਆ ਇੱਧਰਲੀ 'ਚ। ਤੇ ਦਿਖਾ ਦੇ ਪੁੱਤ ਓਏ। ਆ ਲਓ ਜੀ, ਖੱਟਾ ਟੱਕ ਆ ਇਹਦੇ। ਦੋ ਨੇ ਆਪਣੇ ਕੋਲ ਇਹ, ਇੱਕ ਪਿਓਰ ਕਰਿਆ ਹੋਇਆ, ਇੱਕ ਇਹ ਦੂਏ ਲੋਟ ਟੱਕ ਕੱਢਤਾ।
ਲਓ ਜੀ, ਅਮਨ ਸਿੰਘ ਫਟਾਫਟ ਲੱਗਿਆ ਪਿਆ ਛਿੱਲਣ। ਭਰ ਤਾਂ ਨਹੀਂ ਗਿਆ ਥੱਲੇ, ਹਲ ਤਾਂ ਰਹਿੰਦਾ ਹਨਾ। ਲਿਆਓ ਤੁਹਾਨੂੰ ਜਾਨਵਰ ਦਿਖਾਈਏ ਇੱਕ। ਇਹ ਸਿੱਧਾ ਆਉਂਦਾ ਐਨ। ਛੱਡਾਂਗੇ ਪਰ ਬਈ ਇਹ ਗਰਮੀ ਵਾਲੇ ਨੇ, ਠੰਡੇ ਦਿਨਾਂ ਵਾਲੇ ਨਹੀਂ ਗੇ ਇਹ। ਬਾਕੀ ਮਾਲਕ ਰੱਖੇ ਸੁੱਖ, ਐਤਕੀ ਬਾਜ਼ੀਆਂ ਵਧੀਆ ਛੱਡਾਂਗੇ। 10 ਤੋਂ 15 ਦੇ ਵਿੱਚ ਵਿੱਚ ਤਾਂ ਛੱਡਾਂਗੇ। ਜਿਹੜੇ ਜਿਹੜੇ ਸਿੱਧੇ ਆਉਣ ਲੱਗ ਗਏ ਸਾਰੇ ਛੱਡੀ ਜਾਣੇ ਨੇ। ਆਹ ਤਾਂ ਸਿੱਧੇ ਹੀ ਆਉਂਦੇ ਨੇ ਦੋਏ ਭਾਈ। ਲਓ ਜੀ, ਆਪਾਂ ਆ ਗਏ ਜੋੜਿਆਂ ਵਾਲੇ ਖੁੱਡੇ 'ਚ। ਹੁਣ ਰਹਿ ਗਏ ਦੋ ਕੁ ਜੋੜੇ, ਮੈਂ ਕਹਿੰਦਾ ਅੰਡੇ ਰੱਖਣੋਂ। ਇੱਕ ਆਹ ਰਹਿੰਦੀ ਹੈ ਬੈੜੀ, ਪਤਾ ਨਹੀਂ, ਹਾਂ ਉਹੀ ਰਹਿੰਦੀ ਆ। ਇਹਨੇ ਤਾਂ ਰੱਖ ਲਏ ਜਿਹੜੀ ਪੱਟੀ ਆ ਆਪਣੀ। ਤੇ ਕਾਣੇ ਨੇ ਆਹ ਰੱਖ ਲਏ, ਸਾਲੇ ਕੁੰਡੀ ਕੋ ਰੱਖੇ ਨੇ ਜਮਾਂ ਹੀ। ਆ ਪਿਓਰ ਚਿੱਟੀਆਂ ਵਾਲਾ ਜੋੜਾ ਲੱਗਿਆ, ਇਹਨੇ ਰੱਖ ਲਏ। ਇੱਕ ਕਬੂਤਰੀ ਇੱਧਰੋਂ ਆਪਾਂ ਹੋਰ ਪੱਟਣੀ ਆ, ਆਹ ਪਿਓਰ ਚਿੱਟੀਆਂ ਵਾਲੀ। ਲਓ ਜੀ, ਕਰੋ ਚੈੱਕ। ਆਹ ਬੈੜੀ ਹਲੇ ਰਹਿੰਦੀ ਆ, ਬੈੜੀ ਨੇ ਨਹੀਂ ਧਰੇ ਅੰਡੇ।
ਡੈਡੀ।
ਹਾਂ ਪੁੱਤ।
ਪਲੇਟ ਕਿੱਥੇ ਪਈ?
ਪਲੇਟ ਉਧਰੇ ਪਈ ਹੋਊ, ਮੈਂ ਲਿਆਉਣਾ। ਰੱਖੇ ਨੇ ਬਦਾਮ ਬੱਚਿਆਂ ਨੂੰ, ਦੇਖਦੇ ਆ ਖਾਂਦੇ ਨੇ ਕਿ ਨਹੀਂ। ਚਲੋ ਵੀ ਪੁੱਤ, ਚਲੋ ਚਲੋ ਚਲੋ।
ਲੱਗ ਗਿਆ।
ਮਾਰਨਗੇ ਮੂੰਹ, ਐਵੇਂ ਹੀ ਲੱਗਣਾ ਇਹਨਾਂ ਨੇ। ਕੱਲ੍ਹ ਇਹਨਾਂ ਨੂੰ ਛੋਲੇ ਨਹੀਂ ਦਿੱਤੇ ਹੈਗੇ ਮੈਂ। ਮੂੰਹ ਤਾਂ ਮਾਰਦੇ ਨੇ, ਹਲੇ ਜਾਂਦਾ ਨਹੀਂ ਅੰਦਰ ਇਹਨਾਂ ਦੇ ਬਦਾਮ। ਦੇਖਦੇ ਆ ਚਲੋ। ਓਏ ਬਾਈ, ਚੱਕ ਤੇ ਬੱਚੇ ਹੁਣ ਆਪਾਂ ਉਹ ਦੂਏ ਕਬੂਤਰ ਟੰਗ ਦੇ ਉੱਤੇ। ਅੱਜ ਡਾਉਣੋਂ ਬੰਦ ਕਰਤੇ ਬਾਈ ਲਕੜਾ। ਉਹਦੇ ਜਾਂਦੀ ਓਏ, ਉਹਦੇ ਗੁਰਦੁਆਰੇ ਤੇ ਉਧਰਲੇ ਤੇ, ਉਹਦੇ ਜਾਂਦੀ ਯਾਰ।
ਦੀਦੀ, ਮੈਂ ਇੱਧਰ ਬੈਠਾ।